Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬਟਾਲਾ ਪੁਲਿਸ ਵੱਲੋਂ ਅੱਜ ਸਵੇਰੇ ਤੜਕਸਾਰ ਕਾਸੋ ਆਪਰੇਸ਼ਨ ਤਹਿਤ ਬਟਾਲਾ ਦੇ ਗਾਂਧੀ ਕੈਂਪ ਵਿੱਚ ਛਾਪੇਮਾਰੀ ਕੀਤੀ ਗਈ। ਇਸ ਦੌਰਾਨ ਐਸਪੀ ਰੈਂਕ, ਡੀਐਸਪੀ ਰੈਂਕ ਦੇ ਸਾਰੇ ਅਧਿਕਾਰੀਆਂ ਤੋਂ ਇਲਾਵਾ ਦੋ ਸੌ ਪੰਜਾਹ ਤੋਂ ਵੱਧ ਪੁਲਿਸ ਦੇ ਜਵਾਨ ਸਰਚ ਆਪਰੇਸ਼ਨ ਦੇ ਵਿੱਚ ਸ਼ਾਮਿਲ ਰਹੇ। ਗੱਲਬਾਤ ਦੌਰਾਨ ਪੁਲਿਸ ਦੇ ਅਧਿਕਾਰੀਆਂ ਨੇ ਕਿਹਾ ਕਿ ਇਸ ਸਰਚ ਆਪਰੇਸ਼ਨ ਦਾ ਜਿੱਥੇ ਆਮ ਲੋਕਾਂ ਨੂੰ ਫਾਇਦਾ ਹੈ, ਉੱਥੇ ਪੁਲਿਸ ਨੂੰ ਵੀ ਕਾਮਯਾਬੀ ਮਿਲਦੀ ਹੈ। ਅੱਜ ਵੀ ਸਰਚ ਆਪਰੇਸ਼ਨ ਦੌਰਾਨ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੇ ਪਹਿਲੇ ਨਸ਼ੇ ਦੇ ਮੁਕੱਦਮੇ ਦਰਜ ਸੀ ਤੇ ਪੁਲਿਸ ਨੂੰ ਲੋੜੀਂਦਾ ਸੀ। ਨਾਲ ਹੀ ਉਸ ਕੋਲੋਂ ਕੁਝ ਨਸ਼ਾ ਵੀ ਬਰਾਮਦ ਹੋਇਆ ਹੈ। ਇਹਨਾਂ ਕਾਸੋ ਆਪਰੇਸ਼ਨਸ ਦਾ ਮਕਸਦ ਇਹ ਹੈ ਕਿ ਸਮਾਜ ਵਿਰੋਧੀ ਅਨਸਰਾਂ ਨੂੰ ਡਰਾਉਣਾ ਅਤੇ ਉਹਨਾਂ ਦੀ ਧਰਪਕੜ ਕਰਨੀ ਤੇ ਆਮ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣੀ ਹੈ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਕੈਸ ਆਪਰੇਸ਼ਨ ਦੇ ਵਿੱਚ ਸਾਡੇ ਢਾਈ ਸੌ ਦੇ ਕਰੀਬ ਜਿਹੜੇ ਸਾਡੇ ਮੁਲਾਜ਼ਮ ਲੱਗੇ ਹੋਏ ਆ, ਜਿਹਦੇ ਵਿੱਚ ਕਿ ਸਾਡੇ ਦੋ ਡੀਐਸਪੀ, ਐਸਐਚਓ ਤਿੰਨ, ਤੇ ਇਹਦੇ ਵਿੱਚ ਸਾਨੂੰ ਇੱਕ ਵਾਂਟਡ ਸੀ ਐਨਡੀਪੀਐਸ ਐਕਟ ਵਿੱਚ, ਤੇ ਇੱਕ ਸਾਨੂੰ ਉਹ ਮਿਲ ਗਿਆ। ਇੱਕ ਅੱਠ ਗ੍ਰਾਮ ਹੈਰੋਇਨ ਆ, ਉਹਦੀ ਰਿਕਵਰੀ ਅਸੀਂ ਕੀਤੀ ਹੈਗੀ। ਤੇ ਬਾਕੀ ਆਪਰੇਸ਼ਨ ਜਿਹੜਾ ਸਾਡਾ ਚੱਲ ਰਿਹਾ ਵਾ, ਉਸ ਤੋਂ ਬਾਅਦ ਜੋ ਵੀ ਕੋਈ ਹੋਏਗਾ ਫਿਰ ਉਹ ਉਹਦੀ ਇਨਫੋਰਮੇਸ਼ਨ ਤੁਹਾਨੂੰ ਦਿੱਤੀ। ਫਾਇਦਾ ਤਾਂ ਜੇ ਆਪਾਂ ਗੱਲ ਕਰੀਏ ਉਹ ਐਂਦੀ ਆ ਵੀ ਇਹ ਆ ਕਿ ਜਿਹੜੇ ਹੈਗੇ ਆਗੇ ਸਾਨੂੰ ਵਾਂਟਡ ਬੰਦੇ ਹੁੰਦੇ ਆ, ਕੁਛ ਜਿਹੜੇ ਡਰੱਗ ਵਾਲੇ ਬੰਦੇ ਹੁੰਦੇ ਆ, ਉਹ ਸਾਨੂੰ ਅਰਲੀ ਮਾਰਨਿੰਗ ਜਿਹੜੇ ਆ ਉਹ ਘਰਾਂ ਵਿੱਚ ਕਈ ਵਾਰ ਮਿਲ ਜਾਂਦੇ ਹੈਗੇ। ਤੇ ਜਿਹੜੇ ਪੁਲਿਸ ਆ, ਪੁਲਿਸ ਦਾ ਤੇ ਕੰਮ ਆ ਡਿਊਟੀ ਕਰਨਾ, ਵੀ ਸਾਡੇ ਆਪਰੇਸ਼ਨ ਜਿਹੜੇ ਉਹ ਚੱਲਦੇ ਹੀ ਰਹਿੰਦੇ ਹੈਗੇ। ਡਰ ਤਾਂ ਰਹਿੰਦਾ ਹੀ ਹੈ, ਜਿਹੜੇ ਹੈਗੇ ਹੈਗੇ ਇਹੋ ਜਿਹੇ ਡਰੱਗ ਵਾਲੇ ਬੰਦੇ, ਜਿਹੜੇ ਦੂਜੇ ਸ਼ਰਾਰਤੀ ਅਨਸਰ, ਉਹਨਾਂ ਨੂੰ ਡਰ ਤਾਂ ਹੁੰਦਾ ਹੀ ਆ ਵੀ ਪੁਲਿਸ ਆ ਗਈ ਆ ਤੇ ਅਸੀਂ ਇਹ ਕੰਮ ਨਹੀਂ ਕਰਨਾ। ਹੁਣ ਤੇ ਵੈਸੇ ਵੀ ਸਾਡੀ ਪੁਲਿਸ ਹਰ ਪਾਸੇ ਅਲਰਟ ਹੋ ਕੇ ਕੰਮ ਕਰ ਰਹੀ ਹੈ।